ਗੱਲਬਾਤ ਕਰ ਲੈਂਦੇ ਹਾਂ ਮਿੰਟੂ ਜੀ, ਲੁਧਿਆਣੇ ਦਾ ਇੱਕ ਕਾਰੋਬਾਰੀ ਕਹਿ ਲਓ, ਜੁੱਤਾ ਕਾਰੋਬਾਰੀ, ਉਹ ਵੀ ਇਨਫਲੂਐਂਸਰ ਵੀ ਨਾਲ ਉਹਦੇ ਵੀ ਜੁੜਦਾ। ਉਹਨੇ ਵੀ 2022 ਦੇ ਵਿੱਚ ਇੱਕ ਵਕੀਲ ਦੀ ਪਤਨੀ ਦੇ ਬਾਰੇ ਕੁਝ ਅਪਸ਼ਬਦ ਬੋਲੇ ਸੀ ਤੇ ਪੁਲਿਸ ਨੇ ਹੁਣ ਕਹਿੰਦੇ ਗ੍ਰਿਫਤਾਰ ਕਰ ਲਿਆ। ਪ੍ਰਿੰਕਲ, ਗੁਰਵਿੰਦਰ ਸਿੰਘ ਉਰਫ ਪ੍ਰਿੰਕਲ। ਇਹ ਥੋੜ੍ਹਾ ਜਿਹਾ ਮਸਲਾ ਬੈਕਗ੍ਰਾਉਂਡ ਤੋਂ ਵੀ ਦੱਸਿਓ ਕੀ ਸੀਗਾ ਜੀ ਤੇ ਹੁਣ ਬਾਰੇ ਵੀ ਜਾਣਕਾਰੀ ਦਿਓ।
ਦੇਖੋ, ਜਿਹੜਾ ਪ੍ਰਿੰਕਲ ਹੈ ਨਾ, ਪ੍ਰਿੰਕਲ ਤੇ ਬੜਾ ਪੁਰਾਣਾ, ਇਹਨੂੰ ਕਹਿ ਦਿੰਦੇ ਆ ਇਨਫਲੂਐਂਸਰ।
ਹੂੰ
ਇਹ ਤੇ ਬੜਾ ਪੁਰਾਣਾ ਇਹਨਾਂ ਚੀਜ਼ਾਂ ਦਾ ਖਿਡਾਰੀ ਹੈ ਜੀ। ਕਦੇ ਕਿਸੇ ਪਾਰਟੀ 'ਚ ਵੇਖਿਆ ਮੈਂ, ਕਦੇ ਇਹਨੂੰ ਕਿਸੇ ਹੋਰ ਨੇਤਾ ਨਾਲ ਵੇਖਿਆ, ਕਦੇ ਕਿਸੇ ਹੋਰ ਨੇਤਾ ਨਾਲ। ਚਲੋ ਅਗਲੇ ਦੀ ਆਪਦੀ ਜਿਹੜੀ ਜ਼ਿੰਦਗੀ ਹੈ ਉਹ ਹੁੰਦੀ ਆ। ਤੇ ਇਹ ਸਾਰਾ ਕੁਝ ਜਿਹੜਾ ਹੈ ਨਾ, ਉਹ ਇਸ ਤਰ੍ਹਾਂ ਦਾ ਹੈ ਕਿ ਭਈ ਇਹਨਾਂ ਦਾ ਵਿਵਾਦ ਜਿਹੜਾ ਹੈ ਨਾ, ਉਹ ਇੱਕ ਇਸ ਤਰ੍ਹਾਂ ਦਾ ਕਿ ਮੇਰੇ ਖਿਆਲ ਦੇ ਨਾਲ ਵਿਵਾਦ ਤੇ ਕਿਤਾਬ ਲਿਖੀ ਜਾ ਸਕਦੀ ਆ। ਕਦੇ ਬੈਂਸਾਂ ਨਾਲ ਰੌਲਾ, ਕਦੇ ਫਲਾਣੇ ਨਾਲ ਰੌਲਾ, ਕਦੇ ਫਲਾਣੇ ਨਾਲ ਰੌਲਾ, ਕਦੇ ਮਤਲਬ ਕਿ ਸੇਠੀ ਨਾਲ ਰੌਲਾ ਜੀ, ਕਦੇ ਕਿਹਦੇ ਨਾਲ।
ਹੂੰ
ਮੈਨੂੰ ਤੇ ਹੁਣ ਯਾਦ ਹੀ ਨਹੀਂ ਆਉਣੇ ਇੰਨੇ ਨਾਮ ਸਰ, ਮੈਨੂੰ ਇੰਨੇ ਨਾਂ ਯਾਦ ਹੀ ਨਹੀਂ ਆਉਣੇ ਜਿੰਨੇ ਪ੍ਰਿੰਕਲ ਦੇ ਵਿਵਾਦ ਅਸੀਂ ਲੰਬੇ ਸਮੇਂ ਤੋਂ ਦੇਖਦੇ ਆਏ ਪ੍ਰਿੰਕਲ ਨੂੰ।
ਜੀ। ਹੂੰ ਜੀ।
ਆ ਤੁਸੀਂ ਤੇ ਹੁਣ ਆ ਦੇਖਿਆ ਹੋਣਾ ਕਿ ਆ 2-4 ਐਪੀਸੋਡ ਹੋਏ ਆ, ਵਾਪਰੇ ਆ ਤੇ ਪ੍ਰਿੰਕਲ ਦਾ ਨਾਮ ਉਛਲਿਆ।
ਹਾਂਜੀ।
ਇਹ ਤੇ ਲੰਬੇ ਸਮੇਂ ਤੋਂ ਕੰਮ ਚੱਲਦਾ, ਕਦੇ ਭਾਰਤੀ ਜਨਤਾ ਪਾਰਟੀ 'ਚ ਜਾ ਵੜਿਆ ਜਾਂ ਜੋ ਵੀ ਹੈ।
ਹੂੰ
ਖੈਰ ਗੱਲ ਇਹ ਆ ਕਿ ਇਹਦੇ ਤੇ ਅਟੈਕ ਹੋਇਆ ਪਿੱਛੇ ਜੇ,
ਜੀ।
ਖੁਸ਼ਕਿਸਮਤੀ ਸੀ ਬਚ ਗਿਆ। ਉੱਦਾਂ ਇਹ ਬੰਦਾ ਤਗੜਾ, ਮੈਂ ਇਸ ਗੱਲੋਂ ਮੰਨੂਗਾ। ਤਗੜੇ ਤੋਂ ਭਾਵ ਇਹ ਨਹੀਂ ਮੈਂ ਕਹਿੰਦਾ ਕਿ ਇਹਦੇ ਕੋਲ ਦੌਲਤ ਸ਼ੋਹਰਤ ਬੜੀ ਆ।
ਹੂੰ
ਬੰਦਾ ਯਾਰ ਇੰਨੀਆਂ ਗੋਲੀਆਂ ਖਾ ਕੇ ਤੇ ਜਿਸ ਤਰ੍ਹਾਂ ਹਿੰਮਤ ਚ ਰਿਹਾ ਸਰ, ਗੋਲੀ ਕੋਲ ਦੀ ਲੰਘ ਜੇ ਨਾ ਤੇ 2 ਦਿਨ ਬੁਰਕੀ ਨਹੀਂ ਲੰਘਦੀ।
ਜੀ। ਹੂੰ ਹੂੰ ਸੱਚੀ ਗੱਲ ਹੈ ਜੀ।
ਹਾਂਜੀ ਠੀਕ ਹੈ ਨਾ, ਪਟਾਕਾ ਹੀ ਹੱਥ 'ਚ ਚੱਲ ਜਾਵੇ ਨਾ ਤੇ ਬੰਦਾ ਊਂ ਹੀ ਮਤਲਬ ਕਿ ਬੌਂਦਲਿਆ ਜਾਂ ਫਿਰਦਾ ਕਿਹਾ ਕਿ ਉਹ ਚੱਲਿਆ ਸੀ ਯਾਰ।
ਲੱਤਾਂ ਕੰਬਦੀਆਂ ਰਹਿੰਦੀਆਂ ਨੇ ਬੰਦੇ ਦੀਆਂ ਜੀ। ਹੂੰ
ਤਾਂ ਮਤਲਬ ਕਿ ਇਸ ਬੰਦੇ ਨੇ ਗੋਲੀਆਂ ਲੱਗੀਆਂ ਸੀ, ਇਹਦੇ ਮੁਕਾਬਲਾ ਵੀ ਕੀਤਾ ਤੇ ਹਿੰਮਤ ਨਹੀਂ ਹਾਰੀ। ਮੈਂ ਕਦਰ ਕਰਦਾ ਹੁੰਦਾ ਇਹੋ ਜਿਹੇ ਬੰਦਿਆਂ ਦੀ ਯਾਰ।
ਜੀ।
ਠੀਕ ਆ, ਗੁਣ ਔਗਣ ਆਪਦੀ ਜਗ੍ਹਾ ਤੇ ਆ ਕਿ ਜਿਹੜੇ ਬੰਦੇ ਮਤਲਬ ਕਿ ਐਂ ਡਟ ਕੇ ਖਲੋਤੇ ਰਹਿੰਦੇ, ਫਿਰ ਜੋ ਹੋ ਗਿਆ ਸੋ ਹੋ ਗਿਆ।
ਹੂੰ
ਤਾਂ ਉਦੋਂ ਵੇਖਿਆ ਮੈਂ ਹੌਸਲੇ ਵਾਲਾ ਬੰਦਾ, ਐਸੀ ਗੱਲ ਨਹੀਂ ਹੈ।
ਜੀ।
ਪਰ ਦੂਜੇ ਪੱਖ ਤੋਂ ਇਹ ਬੰਦਾ ਜਿਹੜਾ ਹੈ ਨਾ, ਉਹ ਮਤਲਬ ਕਿ ਬੋਲਣਾ ਚਾਲਣਾ ਤੇ ਇੱਧਰੋਂ ਉੱਧਰੋਂ ਸਿੰਗ ਫਸਾਈ ਫਿਰਨੇ। ਤਾਂ ਹੋਇਆ ਕੀ ਆ ਕਿ ਪਿਛਲੇ ਦਿਨੀ ਇੱਕ ਇਹਨੇ ਸ਼ਿਕਾਇਤ ਦਰਜ ਕਰਵਾ ਦਿੱਤੀ।
ਜੀ।
ਸ਼ਿਕਾਇਤ ਦਰਜ ਕਰਵਾ ਦਿੱਤੀ ਕਿ ਭਾਈ ਕੋਈ ਲੱਖੂ ਬਾਬਾ ਆਇਆ, ਜਿਨ੍ਹਾਂ ਨੇ ਪਹਿਲਾਂ ਗੋਲੀ ਚਲਾਈ ਸੀ ਉਹ ਰਿਸ਼ਵ ਸੀ ਸ਼ਾਇਦ, ਵੀ ਉਹਨਾਂ ਦਾ ਬੰਦਾ ਆਇਆ ਜੀ, ਮੈਨੂੰ ਏਦਾਂ ਉੱਦਾਂ ਕਰ ਗਿਆ ਫਲਾਂ ਢਮਕਾ।
ਹੂੰ ਜੀ।
ਉਹ ਵਿਚਾਰਾ ਦਿਹਾੜੀਦਾਰ ਮਜ਼ਦੂਰ ਆ, ਉਹ ਪੁਲਿਸ ਨੇ ਗੈਂਗਸਟਰ ਐਲਾਨ ਦਿੱਤਾ ਉਹਨੂੰ ਵੀ ਆ ਜਾਂਦਾ ਲੱਖੂ ਬਾਬਾ CCTV ਦੇ ਜ਼ਰੀਏ। ਉਹ ਲੱਖੂ ਬਾਬਾ ਵਿਚਾਰਾ ਕਹਿੰਦਾ ਉਹ ਬਖਸ਼ ਲਓ ਮੈਨੂੰ, ਉਹਦਾ ਸ਼ਾਇਦ ਮੁੰਡੇ ਦਾ ਨਾਂ ਸੰਦੀਪ ਸੀਗਾ, ਵੀਡੀਓ ਵਾਇਰਲ ਹੋਈ ਆ।
ਜੀ। ਹੂੰ
ਉਹ ਕਹਿੰਦਾ ਬਖਸ਼ੋ ਭਰਾਵੋ ਗੁਰੂ, ਮੈਂ ਤੇ 500 ਰੁਪਈਆ ਲੈਣ ਵਾਲਾ ਦਿਹਾੜੀਦਾਰ ਬੰਦਾ, ਮੈਂ ਤੇ ਉੱਥੇ ਕਿਤੇ ਬੂਟ ਵੇਖਣ ਚਲਾ ਗਿਆ ਤੇ ਬੂਟਾਂ ਦੇ ਰੇਟ ਰੂਟ ਉੱਥੇ ਜਦੋਂ ਮੈਂ ਵੇਖੇ ਤੇ ਮੈਂ ਤੇ ਆਪ ਦਾ ਠੰਡੇ ਠੰਡੇ ਆ ਗਿਆ, ਕਿਹੜਾ ਮੈਂ ਗੈਂਗਸਟਰ ਆ ਯਾਰ, ਉਹਨੂੰ ਵੀ ਚੇਪ ਦੇਣ ਲੱਗੇ।
ਹੂੰ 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 ਜੀ। ਜੀ।
ਹੁਣ ਉਹ ਮਾਮਲਾ ਹਾਲੇ ਹਾਈਲਾਈਟ ਹੋਇਆ, ਕੱਲ ਮੈਂ HT ਚ ਪੜ੍ਹਨ ਡਿਆ ਸੀ ਹਿੰਦੁਸਤਾਨ ਟਾਈਮਜ਼ ਦੇ ਵਿੱਚ, ਤੇ ਅੱਜ ਆ ਹੁਣ ਦੈਨਿਕ ਭਾਸਕਰ, ABP ਫਲਾਂ ਢਮਕਾਓ ਚਲਾਈ ਬੈਠੇ ਸੀ ਕਿ ਇਹਨੂੰ ਪ੍ਰਿੰਕਲ ਨੂੰ ਤੇ ਚੁੱਕ ਲਿਆ।
ਹੂੰ।
ਅੱਛਾ, ਉਹ ਵੀ ਮਾਮਲਾ ਉਸੇ ਬੋਲੀ ਦੇ ਨਾਲ ਹੀ ਜੁੜਿਆ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਵਿਵਾਦ ਬੜੇ ਚੱਲੇ ਹਨੀ ਸੇਠੀ ਦੇ ਨਾਲ, ਮਖੂ ਦੇ ਨਾਲ, ਬੜਿਆਂ ਦੇ ਨਾਲ।
ਕਿੰਨੇ ਕੁ 8-10 ਤੇ ਤੁਸੀਂ ਗਿਣਾਈ ਦਿੱਤੇ ਹੁਣ।
ਉਹ ਮੈਂ ਤੁਹਾਨੂੰ ਦੱਸਦੇ ਆ ਨਾ ਜੀ, ਕਿਉਂਕਿ ਅਸੀਂ ਇਸ ਤਰ੍ਹਾਂ ਦੇ ਚਿਹਰਿਆਂ ਨੂੰ ਭੁੱਲ ਸਕਦੇ ਹਾਂ।
ਜੀ ਜੀ। ਹੂੰ।
ਤਾਂ ਫਿਲਹਾਲ ਕੀ ਹੈ ਕਿ ਇੱਕ ਐਡਵੋਕੇਟ ਸੀ, ਉਸਨੇ ਇਹ ਦੋਸ਼ ਲਾਇਆ ਸੀਗਾ ਕਿ 22 ਦੇ ਵਿੱਚ ਇਹ ਲਾਈਵ ਹੋ ਕੇ ਮੇਰੀ ਘਰਵਾਲੀ ਬਾਰੇ ਗਲਤ ਬੋਲਿਆ।
ਜੀ।
ਉਹਨੇ ਮਤਲਬ ਕਿ ਮਾਮਲਾ ਦਰਜ ਕਰਵਾਇਆ, ਪੁਲਿਸ ਨੇ ਇਹਦੇ ਤੇ ਉਹ ਜਿਹੜਾ ਮਾਮਲਾ ਸੀਗਾ ਦਰਜ ਹੋਇਆ ਉਹਦੇ ਚੋਂ ਇਹਨੂੰ ਕੱਢਤਾ।
ਹੂੰ।
ਉਹ ਕੋਰਟ ਗਿਆ, ਕੋਰਟ ਨੇ ਹੁਕਮ ਦੇ ਦਿੱਤੇ ਕਿ ਇਦਾਂ ਤੁਸੀਂ ਕਿਵੇਂ ਕੱਢ ਸਕਦੇ ਹੋ। ਤਾਂ ਬਹਰਹਾਲ ਜਿਹੜੀ ਦੱਸਦੇ ਆ ਕਿ ਗ੍ਰਿਫਤਾਰੀ ਆ ਪ੍ਰਿੰਕਲ ਦੀ ਹੋ ਗਈ, ਆ ਮਾਮਲਾ ਇਹਦਾ।
ਜੀ।
ਹਾਂਜੀ, ਮਤਲਬ ਕਿ ਜਿੱਦਾਂ ਕਹਿ ਲਈਏ ਨਾ ਕਿ ਕੁਝ ਬੰਦੇ ਤੇ ਹੁੰਦੇ ਨੇ ਪੰਗੇ ਲੈਂਦੇ ਆ, ਕੁਝ ਬੰਦੇ ਹੁੰਦੇ ਆ ਕਿ ਜਿਹੜੇ ਸੰਡੇ ਹੋਵੇ ਮੰਡੇ ਹੋਵੇ ਪੰਗੇ ਲੈਂਦੇ ਲੈਂਦੇ ਆ, ਫਰਕ ਹੁੰਦਾ ਹੈ।
ਹੂੰ। ਆਹੋ, ਪੰਗੇ ਹੀ ਲੈਂਦੇ ਆ ਬਸ ਉਹ।
ਹਾਂਜੀ ਹਾਂਜੀ,
ਜੀ, WhatsApp ਵੀ ਕਹਿ ਰਹੇ ਨੇ ਕਿ ਕੁਝ ਲੋਕ ਸੁਰਖੀਆਂ ਦੇ ਵਿੱਚ ਆਉਣ ਲਈ ਕਹਿੰਦੇ ਰੌਲੇ ਕਰਦੇ ਰਹਿੰਦੇ ਆ, ਤੇ ਬਿਲਕੁਲ ਸਹੀ ਗੱਲ ਹੈ ਬਈ। ਇਸ ਤਰ੍ਹਾਂ ਫਿਰ ਤਾਂ ਕਹਿੰਦੇ ਪ੍ਰਿੰਕਲ ਚੱਲਦੀ ਫਿਰਦੀ 751 ਹੈ ਬਾਈ ਜੀ, ਕੁਲਵੰਤ ਸੰਘੇੜਾ ਜੀ ਕਹਿ ਰਹੇ ਨੇ। ਤੇ ਹੂੰ ਹੂੰ
ਚੱਲਦੀ ਫਿਰਦੀ 751 307 ਕਹੋ ਕਿ 302, ਇੱਥੋਂ ਤੱਕ ਕਿ ਗੋਲੀਆਂ ਗਾਲੀਆਂ ਤੱਕ ਪਹੁੰਚੇ ਹੋਇਆ, ਵੈਪਨ ਇਹ ਵੀ ਰੱਖਦਾ, ਦੁਸ਼ਮਣੀ ਇਹਦੀ।
ਹੂੰ।
ਮੈਂ ਤੁਹਾਨੂੰ ਦੱਸਿਆ ਪੋਲੀਟੀਸ਼ੀਅਨਾਂ ਦੇ ਨਾਲ ਰਿਹਾ, ਪੋਲੀਟੀਸ਼ੀਅਨਾਂ ਦੇ ਨਾਲ ਅੱਡਾ ਲਾਉਂਦਾ ਰਿਹਾ ਬੜੇ।
ਜੀ।
ਤੁਸੀਂ ਲੁਧਿਆਣੇ 'ਚ ਇਹ ਦੋ ਤਿੰਨ ਬੰਦੇ ਇਹਨਾਂ ਦਾ, ਤੁਸੀਂ ਉਹ ਬਾਈਪਾਸ ਤੇ ਤੁਸੀਂ ਪੁੱਛੋਗੇ ਤਾਂ ਤੁਹਾਨੂੰ ਘਰ ਤੱਕ ਛੱਡ ਆਉਣਗੇ ਇਹਨਾਂ ਦੇ।
ਹੂੰ ਹੂੰ।
ਐਡਾ ਵੱਡਾ ਲੁਧਿਆਣਾ ਹੈ, ਮਾਨਚੈਸਟਰ ਆਫ ਪੰਜਾਬ, ਤੇ ਤੁਸੀਂ ਫਿਰੋਜ਼ਪੁਰ ਰੋਡ ਤੇ ਹੋਰਲੀ ਚੁੰਗੀ ਤੇ ਪੁੱਛ ਲਿਓ ਜਾ ਕੇ ਵੀ ਪ੍ਰਿੰਕਲ ਨੂੰ ਜਾਣਦੇ ਜੇ, ਸੇਠੀ ਨੂੰ ਜਾਣਦੇ ਜੇ, ਦੋ ਚਾਰ ਹੋਰ ਆ।
ਜੀ। ਜੀ। ਹੂੰ। ਜੀ।